ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਜਿੱਥੇ ਪੂਰੇ ਭਾਰਤੀ ਤੇ ਪਾਕਿਸਤਾਨੀ ਡੋਨਲਡ ਟਰੰਪ ਦਾ ਧੰਨਵਾਦ ਕਰ ਰਹੇ ਆ ਵੀ ਉਹਨਾਂ ਨੇ ਜੰਗਬੰਦੀ ਕਰਾ ਦਿੱਤੀ ਆ, ਉੱਥੇ ਹੁਣ ਇੱਕ ਉਹਨਾਂ ਦੇ ਟਵੀਟ ਨੇ ਤਰਥੱਲੀ ਵੀ ਮਚਾਈ ਆ। ਹੋ ਸਕਦਾ ਇਹ ਖੁਸ਼ੀ ਦੀ ਗੱਲ ਵੀ ਹੋਵੇ। ਡੋਨਲਡ ਟਰੰਪ ਕਹਿੰਦੇ ਆ ਵੀ ਮੈਂ ਭਾਰਤ ਪਾਕਿਸਤਾਨ ਦੇ ਦਰਮਿਆਨ ਜਿਹੜਾ ਕਸ਼ਮੀਰ ਦਾ ਮਸਲਾ ਇਹ ਵੀ ਹੱਲ ਕਰਾ ਦੇਣਾ, ਆਓ ਬੈਠੋ, ਬੈਠ ਕੇ ਗੱਲਬਾਤ ਕਰਦੇ ਆ, ਇਹ ਮਸਲਾ ਹੱਲ ਹੋ ਜਾਏਗਾ। ਹੁਣ ਜਦੋਂ ਇਹ ਟਵੀਟ ਆਉਂਦਾ ਤੇ ਉਸ ਤੋਂ ਬਾਅਦ ਭਾਰਤੀ ਸਿਆਸਤ ਦੇ ਵਿੱਚ ਭੁਚਾਲ ਆ ਜਾਂਦਾ ਵੀ ਟਰੰਪ ਕੌਣ ਨੇ। ਪਹਿਲਾਂ ਤਾਂ ਭਾਰਤ ਦੇ ਜਿਹੜੇ ਸਿਆਸੀ ਪਾਰਟੀਆਂ ਉਹਨਾਂ ਨੂੰ ਟਰੰਪ ਦੀ ਇੰਟਰਵੈਂਸ਼ਨ ਜਿਹੜੀ ਹੈ, ਮੀਡੀਏਸ਼ਨ ਜਿਹੜੀ ਹੈ, ਉਹ ਪਸੰਦ ਨਹੀਂ ਆਉਂਦੀ ਵੀ ਟਰੰਪ ਕਿੱਥੋਂ ਵਿੱਚ ਆ ਗਏ, ਅਚਾਨਕ ਜੰਗ ਬੰਦ ਹੋ ਗਈ, ਇਹ ਕੀ ਚਾਹੁੰਦੇ ਸੀ ਵੀ ਅਜੇ ਜੰਗ ਹੋਰ ਚੱਲਦੀ, ਮੇਰੀ ਸਮਝ ਤੋਂ ਬਾਹਰ ਹੈ। ਪਰ ਟਰੰਪ ਨੇ ਇਹ ਜੰਗ ਆਖਰਕਾਰ ਰੁਕਵਾ ਦਿੱਤੀ ਹੈ ਤੇ ਹੁਣ ਉਹ ਕਹਿੰਦੇ ਮੈਂ ਕਸ਼ਮੀਰ ਵਾਲਾ ਮਸਲਾ ਵੀ ਹੱਲ ਕਰਾ ਦੇਣਾ। ਅਗਰ ਕੋਈ ਮਸਲਾ ਹੱਲ ਹੁੰਦਾ ਤੇ ਇਹਦੇ 'ਚ ਮਾੜਾ ਕੀ ਹੈ ਤੇ ਸਾਡੇ ਸਿਆਸਤਦਾਨ ਇਹਨੂੰ ਲੈ ਕੇ ਭਾਜਪਾ ਦੇ ਨਿਸ਼ਾਨੇ ਕਿਉਂ ਸਾਧ ਰਹੇ ਆ ਜੀ?
ਦੇਖੋ ਸੰਦੀਪ ਜੀ, ਕੱਲ ਤੱਕ ਤਾਂ ਗੱਲ ਬਹੁਤ ਵਧੀਆ ਸੀ। ਜਦੋਂ ਡੋਨਲਡ ਟਰੰਪ ਨੇ ਟਵੀਟ ਕੀਤਾ ਕਿ ਭਾਰਤ ਤੇ ਪਾਕਿਸਤਾਨ ਦੋਵੇਂ ਸੀਜ਼ ਫਾਇਰ ਲਈ ਤਿਆਰ ਹੋ ਗਏ ਨੇ, ਮੈਂ ਦੋਵੇਂ ਜਿਹੜੇ ਮੁਲਕ ਨੇ ਉਹਨਾਂ ਦੀ ਜਿਹੜੀ ਸਮਝ ਹੈ ਮੈਂ ਉਹਦਾ ਉਹਦੀ ਕਦਰ ਕਰਦਾ, ਉਹਨਾਂ ਨੇ thank you ਵੀ ਕੀਤਾ ਔਰ ਅਸੀਂ ਪੰਜਾਬੀ ਖੁਸ਼ ਵੀ ਹਾਂ। ਜੰਗ ਨਾ ਲੱਗੇ ਹਮੇਸ਼ਾ ਅਸੀਂ ਚਾਹੁੰਦੇ ਹਾਂ ਕਿ ਇਹ ਚੰਗਾ ਫੈਸਲਾ ਹੈ। ਕੋਈ ਵੀ ਵਿਅਕਤੀ, ਕਿਉਂਕਿ ਸਥਿਤੀ ਭਾਰਤ ਤੇ ਪਾਕਿਸਤਾਨ 'ਚ ਇਸ ਤਰ੍ਹਾਂ ਦੀ ਬਣ ਰਹੀ ਸੀ ਕਿ ਗੱਲ ਲਗਭਗ ਵੱਡੀ ਜੰਗ ਵੱਲ ਵਧ ਰਹੀ ਸੀ। ਹਾਲਾਂਕਿ ਜੰਗ ਤਾਂ ਚੱਲ ਹੀ ਰਹੀ ਸੀ, ਭਾਵੇਂ ਅਫੀਸ਼ੀਅਲ ਤੌਰ ਤੇ ਜੰਗ ਨਹੀਂ ਸੀ। ਜਿਸ ਤਰ੍ਹਾਂ ਦਾ ਸਾਡੀਆਂ ਸਰਹੱਦਾਂ ਤੇ ਖਤਰਾ ਖੜਾ ਹੋ ਗਿਆ ਸੀ, ਸਾਡੇ ਬੱਚੇ, ਸਾਡੀ ਮਾਨਸਿਕਤਾ ਦਬਾਅ 'ਚ ਸੀ, ਹਰ ਕਿਸੇ ਤੇ ਮਾਨਸਿਕ ਦਬਾਅ ਸੀ। ਜੰਗ ਕੱਲੀ ਗੋਲਿਆਂ ਨਾਲ, ਬੰਬਾਂ ਨਾਲ ਜ਼ਖਮ ਨਹੀਂ ਦਿੰਦੀ, ਦਿਮਾਗੀ ਅਸਰ ਬਹੁਤ ਜ਼ਿਆਦਾ ਪੈਂਦਾ ਮਾਨਸਿਕਤਾ ਤੇ। ਸੋ ਡੋਨਲਡ ਟਰੰਪ ਦਾ ਉਹ ਫੈਸਲਾ ਸਭ ਨੂੰ ਪਸੰਦ ਆਇਆ, ਪਰ ਜਿਹੜੀ ਗੱਲ ਵਿਗੜੀ ਹੈ ਜਿਹੜੀ ਗੱਲ ਵਿਗੜੀ ਹੈ ਉਹ ਅੱਜ ਦਿਨ ਦਿਨ ਵੇਲੇ ਵਿਗੜੀ ਹੈ, ਕਿਉਂਕਿ ਕਿਤੇ ਨਾ ਕਿਤੇ ਜਦੋਂ ਡੋਨਲਡ ਟਰੰਪ ਨੇ ਇਹ ਐਲਾਨ ਕੀਤਾ, ਅਖਬਾਰਾਂ ਦੇ ਵਿੱਚ ਵੀ ਛਪਿਆ, ਕੱਲ ਵੀ ਸਾਰੇ ਜਿਹੜੀ ਵੱਡੀ ਲੀਡਰਸ਼ਿਪ ਹੈ ਉਹਨਾਂ ਕੋਲੇ ਇਹ ਗੱਲ ਆ ਗਈ। ਅੱਜ ਚਿੱਠੀ ਲਿਖਤੀ ਰਾਹੁਲ ਗਾਂਧੀ ਨੇ, ਸ਼ਿਵ ਸੈਨਾ ਹੋਵੇ, ਆਮ ਆਦਮੀ ਪਾਰਟੀ ਹੋਵੇ, ਦੇਸ਼ ਦੀਆਂ ਜਿੰਨੀਆਂ ਵਿਰੋਧੀ ਪਾਰਟੀਆਂ ਨੇ ਉਹ ਇਸ ਗੱਲ ਤੋਂ ਚਿੜ ਗਈਆਂ ਕਿ ਡੋਨਲਡ ਟਰੰਪ ਕੌਣ ਹੁੰਦਾ ਹੈ ਕਿ ਉਹ ਭਾਰਤ ਨੂੰ ਡਿਕਟੇਟ ਕਰੇ ਔਰ ਐਲਾਨ ਕਰੇ ਕਿ ਭਾਰਤ ਤੇ ਪਾਕਿਸਤਾਨ 'ਚ ਸੀਜ਼ ਫਾਇਰ ਹੋ ਗਿਆ। ਅੱਜ ਤੱਕ ਜਿਹੜੀਆਂ ਵੀ ਸਰਕਾਰਾਂ ਰਹੀਆਂ ਨੇ ਇਸ ਨਰਿੰਦਰ ਮੋਦੀ ਉਹਨਾਂ ਦੀ ਸਰਕਾਰ ਤੋਂ ਪਹਿਲਾਂ, ਕਿਸੇ ਵੀ ਸਰਕਾਰ ਨੇ ਆਪਣਾ ਏਜੰਡਾ ਇਹ ਰੱਖਿਆ ਕਿ ਅਸੀਂ ਪਾਕਿਸਤਾਨ ਦੇ ਸਬੰਧ ਦੇ ਵਿੱਚ ਕਿਸੇ ਵੀ ਤੀਸਰੇ ਮੁਲਕ ਦੀ ਵਿਚੋਲਗੀ ਪ੍ਰਵਾਨ ਨਹੀਂ ਕਰਾਂਗੇ। ਹਾਲਾਂਕਿ ਵਿਚੋਲਗੀ ਹੁਣ ਵੀ ਨਰਿੰਦਰ ਮੋਦੀ ਨੇ ਪ੍ਰਵਾਨ ਨਹੀਂ ਕੀਤੀ, ਪਰ ਅਗਰ ਭਾਰਤ ਦੀ ਸਰਕਾਰ ਡੋਨਲਡ ਟਰੰਪ ਦੇ ਟਵੀਟ ਤੋਂ ਪਹਿਲਾਂ ਕੋਈ ਸੰਕੇਤ ਦੇ ਦਿੰਦੀ ਕਿ ਇਸ ਸਬੰਧ ਦੇ ਵਿੱਚ ਗੱਲਬਾਤ ਡੋਨਲਡ ਟਰੰਪ ਦੇ ਨਾਲ ਵੀ ਹੋਈ ਹੈ, ਕਿਉਂਕਿ ਡੋਨਲਡ ਟਰੰਪ ਨੇ ਲਿਖਤਾ ਵੀ ਇੱਕ ਰਾਤ ਪਹਿਲਾਂ ਲੰਬੀਆਂ ਸਾਡੀਆਂ ਚਰਚਾਵਾਂ ਹੋਈਆਂ ਨੇ, ਡੋਨਲਡ ਟਰੰਪ ਦੇ ਵਿਦੇਸ਼ ਮੰਤਰੀ, ਭਾਰਤ ਦੇ ਵਿਦੇਸ਼ ਮੰਤਰੀ, ਉਹਨਾਂ ਦੇ ਵਾਈਸ ਪ੍ਰੈਜ਼ੀਡੈਂਟ ਮਿਸਟਰ ਵੈਂਸ ਔਰ ਜਿਹੜਾ ਸਕੱਤਰੇਤ ਹੈ ਡੋਨਲਡ ਟਰੰਪ ਦਾ, ਉਹ ਸਾਰੇ ਗੱਲਬਾਤ ਦੇ ਦਾਇਰੇ ਦੇ ਵਿੱਚ ਰਹੇ ਨੇ ਭਾਰਤ ਦੀ ਸਰਕਾਰ ਨਾਲ ਵੀ, ਪਾਕਿਸਤਾਨ ਦੀ ਸਰਕਾਰ ਨਾਲ ਵੀ। ਹਾਲਾਂਕਿ ਭਾਰਤ ਦੇ ਵਿਦੇਸ਼ ਮੰਤਰਾਲੇ ਨੇ ਇਹ ਜ਼ਰੂਰ ਕਿਹਾ, ਮਿਸਟਰ ਮਿਸਰੀ ਨੇ, ਕਿ ਤਿੰਨ ਵੱਜ ਕੇ ਪੰਦਰਾਂ ਮਿੰਟ ਤੇ ਜਿਹੜਾ Director General of Military Operation Pakistan ਹੈ, ਉਹਨਾਂ ਦਾ ਫੋਨ ਆਇਆ ਭਾਰਤ ਦੇ ਡੀਜੀਐਮਓ ਨੂੰ ਵੀ ਅਸੀਂ ਗੱਲਬਾਤ ਕੀਤੀ ਔਰ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅਸੀਂ ਮਿਊਚੁਅਲ ਇਸ ਕੰਸੈਂਟ ਤੇ ਪਹੁੰਚੇ ਹਾਂ ਕਿ ਅਸੀਂ ਹੁਣ ਹਮਲਾ ਨਹੀਂ ਕਰਾਂਗੇ, ਗੱਲ ਅੱਗੇ ਨਹੀਂ ਵਧਾਵਾਂਗੇ। ਅਨਅਫੀਸ਼ੀਅਲ ਤੌਰ ਤੇ ਇੱਕ ਤਰੀਕੇ ਨਾਲ ਉਹ ਸੀਜ਼ ਫਾਇਰ, ਕਿਸੇ ਤਰ੍ਹਾਂ ਦਾ ਲਿਖਤ ਸਮਝੌਤਾ ਨਹੀਂ ਸੀ। ਪਰ ਇਹ ਗੱਲ ਦਾ ਬੁਰਾ ਮਨਾਇਆ ਸੰਦੀਪ ਜੀ ਵਿਰੋਧੀ ਧਿਰਾਂ ਨੇ ਔਰ ਸਾਫ਼ ਤੌਰ ਤੇ ਨਰਿੰਦਰ ਮੋਦੀ ਦੇ ਵਿਰੋਧ ਦੇ ਵਿੱਚ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਦੇ ਬਿਆਨ ਆ ਰਹੇ ਨੇ। ਸੰਜੇ ਰਾਊਤ ਦਾ ਬਿਆਨ ਆਇਆ ਕਿ ਜਿਹੜੇ ਜਿਹੜਾ ਨਰਿੰਦਰ ਮੋਦੀ ਸਾਹਿਬ ਨੇ ਕਿਤੇ ਨਾ ਕਿਤੇ ਉਹਨਾਂ ਨੇ ਘਾਟਾ ਪਵਾਤਾ ਮੁਲਕ ਨੂੰ। ਉਹ ਕਹਿੰਦੇ ਡੋਨਲਡ ਟਰੰਪ ਕੌਣ ਹੁੰਦਾ ਹੈ, ਇਹ ਭਾਰਤ ਦੀ ਏਕਤਾ ਅਖੰਡਤਾ ਤੇ ਇੱਕ ਤਰੀਕੇ ਨਾਲ ਖਤਰਾ ਖੜਾ ਹੋ ਗਿਆ, ਸੰਪ੍ਰਭੁਤਾ ਤੇ ਖਤਰਾ ਖੜਾ ਹੋ ਗਿਆ ਭਾਰਤ ਦੀ। ਜਿਹੜੀਆਂ ਗੱਲਾਂ ਸੰਜੇ ਰਾਊਤ ਉਹਨਾਂ ਨੇ ਕੀਤੀਆਂ ਨੇ, ਵੱਡੇ ਪੱਤਰਕਾਰ ਵੀ ਨੇ। ਹੁਣ ਅਫੀਸ਼ੀਅਲ ਤੌਰ ਤੇ ਰਾਹੁਲ ਗਾਂਧੀ ਨੇ ਚਿੱਠੀ ਲਿਖਤੀ। ਰਾਹੁਲ ਗਾਂਧੀ ਕਹਿੰਦੇ ਵੀ ਅਸੀਂ ਦੋ ਤਿੰਨ ਗੱਲਾਂ ਕਰਨੀਆਂ ਨੇ, ਤਿੰਨ ਗੱਲਾਂ। ਨੰਬਰ ਇੱਕ, ਰਾਹੁਲ ਗਾਂਧੀ ਲੀਡਰ ਆਫ ਆਪੋਜੀਸ਼ਨ ਹੈ, ਉਹ ਕਹਿੰਦੇ ਮੇਰੀ ਸਾਰੀਆਂ ਪਾਰਟੀਆਂ ਨਾਲ ਗੱਲ ਹੋਈ ਹੈ, ਸਾਰੀਆਂ ਵਿਰੋਧੀ ਧਿਰਾਂ ਇਹ ਚਾਹੁੰਦੀਆਂ ਨੇ ਵੀ ਇੱਕ ਤਾਂ ਅਸੀਂ ਆਪਰੇਸ਼ਨ ਸਿੰਦੂਰ ਤੇ ਚਰਚਾ ਕਰੀਏ। ਸੰਦੀਪ ਜੀ, ਇਹ ਤਾਂ ਹੋਣੀ ਵੀ ਚਾਹੀਦੀ ਹੈ ਆਪਰੇਸ਼ਨ ਸਿੰਦੂਰ ਤੇ ਚਰਚਾ। ਨੰਬਰ ਦੋ, ਉਹ ਕਹਿੰਦੇ ਅਸੀਂ ਚਾਹੁੰਦੇ ਹਾਂ ਕਿ ਪਹਿਲਗਾਮ ਹਮਲੇ ਦੇ ਉੱਪਰ ਪਾਰਲੀਮੈਂਟ ਦੇ ਵਿੱਚ ਚਰਚਾ ਹੋਵੇ। ਸੰਦੀਪ ਜੀ, ਮੈਂ ਅੱਗੇ ਵੀ ਜ਼ਿਕਰ ਕੀਤਾ ਇੱਕ ਚੈਨਲ ਤੇ, ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਨੇ ਫਾਰੂਕ ਅਬਦੁੱਲਾ
ਜੀ,
ਫਾਰੂਕ ਅਬਦੁੱਲਾ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਨੇ ਜੰਮੂ ਕਸ਼ਮੀਰ ਦੇ ਵਿੱਚ ਸਿਕਿਉਰਿਟੀ ਇਨਸ਼ੋਰ ਕਿਉਂ ਨਹੀਂ ਕੀਤੀ ਬਾਈ ਅਪ੍ਰੈਲ ਵਾਲੇ ਦਿਨ, ਕਿਉਂਕਿ ਉਹ ਪੂਰਾ ਸੂਬਾ ਨਹੀਂ ਜੰਮੂ ਕਸ਼ਮੀਰ, ਕਸ਼ਮੀਰ ਹੁਣ ਇੱਕ ਯੂਨੀਅਨ ਟੈਰੀਟਰੀ ਹੈ, ਉੱਥੇ ਲੈਫਟੀਨੈਂਟ ਗਵਰਨਰ ਨੇ, ਉਹ ਸਿੱਧੇ ਤੌਰ ਤੇ ਭਾਰਤ ਸਰਕਾਰ ਦੇ ਅਧੀਨ ਇੱਕ ਵੱਡਾ ਹਿੱਸਾ ਸਿਕਿਉਰਿਟੀ ਦਾ, ਫੌਜ ਦਾ ਭਾਰਤ ਸਰਕਾਰ ਦੇ ਅਧੀਨ ਹੈ। ਸੋ ਅਗਰ ਪਾਰਲੀਮੈਂਟ ਦੇ ਵਿੱਚ ਡਿਸਕਸ਼ਨ ਹੁੰਦੀ ਹੈ, ਡਿਬੇਟ ਹੁੰਦੀ ਹੈ, ਜਿਵੇਂ ਰਾਹੁਲ ਗਾਂਧੀ ਚਾਹੁੰਦੇ ਨੇ, ਤੇ ਫਿਰ ਪਾਰਲੀਮੈਂਟ 'ਚ ਭਾਰਤ ਸਰਕਾਰ ਤੋਂ ਪੁੱਛਿਆ ਜਾਏਗਾ ਵੀ ਤੁਸੀਂ ਇਹ ਕਮੀ ਕਿਉਂ ਛੱਡੀ, ਕਿਉਂ ਉੱਥੇ ਜਿਹੜੇ ਟੂਰਿਸਟ।
ਹਾਲਾਂਕਿ ਡੱਲਾ ਸਾਹਿਬ, ਜਿਹੜੇ ਉਮਰ ਅਬਦੁੱਲਾ ਨੇ ਜਦੋਂ ਇਹ ਹਾਦਸਾ ਵਾਪਰਿਆ ਨਾ ਬਾਈ ਅਪ੍ਰੈਲ ਵਾਲੇ ਦਿਨ, ਉਹਨਾਂ ਨੇ ਤੇਈ ਅਪ੍ਰੈਲ ਨੂੰ ਇਹ ਗੱਲ ਆਪਣੇ ਸੰਸਦ ਦੇ ਵਿੱਚ ਕਹੀ ਸੀਗੀ, ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਹਾਲਾਂਕਿ ਸਿਕਿਉਰਿਟੀ ਮੇਰੀ ਜ਼ਿੰਮੇਵਾਰੀ ਨਹੀਂ ਆ, ਪਰ ਮੈਂ ਫੇਰ ਵੀ ਮਾਫੀ ਮੰਗਦਾ ਕਿਉਂਕਿ ਇਹ ਜਿਹੜੇ ਟੂਰਿਸਟ ਇੱਥੇ ਆਉਂਦੇ ਆ, ਜੰਮੂ ਕਸ਼ਮੀਰ ਦੇ ਵਿੱਚ ਆਉਂਦੇ ਆ, ਕਹਿੰਦੇ ਇਹਨਾਂ ਨੂੰ ਅਸੀਂ ਇਨਵਾਈਟ ਕਰਦੇ ਆ, ਸਾਡੀ ਗਵਰਨਮੈਂਟ ਇਨਵਾਈਟ ਕਰਦੀ ਆ ਵੀ ਆਓ ਇੱਥੇ ਘੁੰਮੋ ਫਿਰੋ, ਕਿਉਂਕਿ ਟੂਰਿਜ਼ਮ ਦੇ ਨਾਲ ਬਿਜ਼ਨਸ ਚੱਲਦਾ। ਉਹਨਾਂ ਨੇ ਇਹ ਗੱਲ ਮੰਨੀ ਸੀਗੀ ਕਿ ਭਾਵੇਂ ਸਿਕਿਉਰਿਟੀ ਮੇਰੀ ਨਹੀਂ ਆ, ਪਰ ਗਲਤੀ ਜ਼ਰੂਰ ਕਿਤੇ ਨਾ ਕਿਤੇ ਸਾਡੇ ਕੋਲ ਇਹ ਹੋਈ ਆ ਕਿ ਅਸੀਂ ਬੁਲਾਇਆ ਇਹਨਾਂ ਨੂੰ ਤੇ ਅਸੀਂ ਉਸ ਤੋਂ ਬਾਅਦ ਇਹਨਾਂ ਦੀ ਸੁਰੱਖਿਆ ਨਹੀਂ ਕਰ ਸਕੇ।
ਬਿਲਕੁਲ ਠੀਕ ਹੈ। ਦੇਖੋ, ਬੀਇੰਗ ਸੀਐਮ ਫਿਰ ਉਹ ਅੱਗੇ ਹੋ ਕੇ ਲੜਾਈ ਲੜਦਾ ਨਾ, ਜਿਵੇਂ bhagwant mann ਲੜਦਾ, ਜਿਵੇਂ ਹੁਣ ਪਾਣੀਆਂ ਦੀ ਲੜਾਈ bhagwant mann ਲੜ ਰਿਹਾ। ਜਦੋਂ ਸੈਲਾਨੀ ਬਹੁਤ ਵੱਡੀ ਜ਼ਿੰਮੇਵਾਰੀ ਹੈ, ਤੁਸੀਂ ਆਪ ਬੁਲਾਉਂਦੇ ਹੋ, ਤੇ ਫਿਰ ਤੁਸੀਂ ਲੜਾਈ ਲੜੋ ਕੇਂਦਰ ਨਾਲ ਵੀ ਤੁਸੀਂ ਸਿਕਿਉਰਿਟੀ ਲਾਓ ਜੀ ਸੈਲਾਨੀਆਂ ਦੇ ਸੈਲਾਨੀਆਂ ਦੇ ਇੰਤਜ਼ਾਮ 'ਚ, ਤੁਸੀਂ ਫੌਜ ਦੀ ਤੈਨਾਤੀ ਕਰੋ। ਇਹ ਇੱਕ ਬਲੰਡਰ ਮਿਸਟੇਕ ਸੀ, ਇਹ ਕੋਈ ਛੋਟੀ ਮੋਟੀ ਮਿਸਟੇਕ ਨਹੀਂ ਸੀ। ਔਰ ਇਸ ਮਿਸਟੇਕ, ਇਸ ਗਲਤੀ ਕਰਕੇ ਛੱਬੀ ਸੈਲਾਨੀਆਂ ਦੀ ਜਾਨ ਚਲੀ ਗਈ।
ਬਿਲਕੁਲ ਜਾਨ ਚੱਲੀ।
ਔਰ ਠੀਕ ਹੈ, ਉਸ ਤੋਂ ਬਾਅਦ ਆਰਮੀ ਨੇ ਆਪਰੇਸ਼ਨ ਸਿੰਦੂਰ ਚਲਾਇਆ। ਤੁਸੀਂ ਵੇਖੋ ਨਾ, ਆਪਰੇਸ਼ਨ ਸਿੰਦੂਰ ਜਦੋਂ ਚੱਲਿਆ, ਅਸੀਂ ਉਹਨਾਂ ਦੇ, ਮੈਂ ਕਹਿੰਦਾ ਜਿੰਨੇ ਮਰਜ਼ੀ ਅੱਤਵਾਦੀ ਮਾਰਤੇ, ਸਾਡੇ ਪੁੰਛ 'ਚ ਆਪਣੇ ਨਾਗਰਿਕ ਮਰੇ ਨੇ ਨਾ, ਸਾਡੇ ਫੌਜ ਦੇ ਜਵਾਨ ਮਰੇ ਨੇ ਨਾ।
ਬਿਲਕੁਲ।
ਸੋ ਬਦਲਾ ਜਿਹੜਾ ਅਸੀਂ ਬਦਲਾ ਵੀ ਲੈਂਦੇ ਹਾਂ, ਅਸੀਂ ਬਦਲੇ 'ਚ ਵੀ ਆਪਣਾ ਨੁਕਸਾਨ ਕਰਾ ਰਹੇ ਹਾਂ ਨਾ। ਇਹ ਕੋਈ ਜਿੱਤ ਨਹੀਂ ਹੋਈ, ਸਾਨੂੰ ਸੰਤੁਸ਼ਟੀ ਹੋ ਗਈ ਵੀ ਚਲੋ ਠੀਕ ਹੈ ਜੀ, ਅਸੀਂ ਪਾਕਿਸਤਾਨ ਦੇ ਅੱਤਵਾਦੀ ਕੈਂਪਾਂ 'ਚ ਉੱਥੇ ਅੱਤਵਾਦੀ ਮਾਰਤੇ। ਕਿੰਨੇ ਮਾਰੇ ਗਏ, ਕਿੰਨੇ ਨਹੀਂ ਮਾਰੇ, ਉਹ ਤਾਂ ਹੁਣ ਨਾ ਉਸ ਮੁਲਕ ਨੇ ਦੱਸਣਾ, ਨਾ ਕੋਈ ਦੁਨੀਆ 'ਚ ਇਹੋ ਜਿਹੀ ਦੂਰਬੀਨ ਹੈ ਜਿਹੜੀ ਦੱਸ ਦੇ ਵੀ ਉੱਥੇ ਕਿੰਨੇ ਅੱਤਵਾਦੀ ਮਾਰੇ ਗਏ। ਦਾਅਵੇ ਨੇ ਕਿ ਸੌ ਮਾਰਤੇ, ਕਿਉਂਕਿ ਸਾਡੀ ਫੌਜ ਨੇ ਕਿਹਾ, ਅਸੀਂ ਮੰਨ ਲੈਂਦੇ ਹਾਂ। ਪਰ ਮੌਤ ਦਾ ਅੰਕੜਾ ਜਿਹੜਾ ਫੌਜ ਨੇ ਮੇਰੇ ਖਿਆਲ ਅਫੀਸ਼ੀਅਲ ਤੌਰ ਤੇ ਨਹੀਂ ਕਿਹਾ ਕਿ ਸੌ ਕੁ ਮਾਰੇ ਨੇ। ਸੋ ਚਲੋ ਸਰਕਾਰ ਨੇ ਕਿਹਾ ਜਾਂ ਜਿਹਨੇ ਵੀ ਕਿਹਾ, ਪਰ ਸੰਦੀਪ ਜੀ ਇਹ ਨਹੀਂ ਹੋਣਾ ਚਾਹੀਦਾ ਸੀ। ਬਾਅਦ ਦੇ ਵਿੱਚ ਸਥਿਤੀਆਂ ਵਿਗੜਦੀਆਂ ਚਲੀਆਂ ਗਈਆਂ ਔਰ ਜੰਗ ਵਾਲੀ ਨੌਬਤ ਬਣ ਗਈ। ਔਰ punjab 'ਚ ਦੇਖੋ ਕਿੰਨੇ ਲੋਕਾਂ ਨੇ ਮਾਨਸਿਕ ਤੌਰ ਤੇ ਤਸੀਹੇ ਝੱਲੇ, ਤਿੰਨ ਲੋਕ ਜ਼ਖਮੀ ਨੇ ਜਿਹੜੇ ਜਿਨ੍ਹਾਂ ਦਾ ਇਲਾਜ ਚੱਲ ਰਿਹਾ। ਸੋ ਰੌਲਾ ਇਸੇ ਗੱਲ ਤੇ ਵਧਿਆ।
ਫਿਰੋਜ਼ਪੁਰ ਦੇ ਵਿੱਚ ਜਿਹੜਾ
ਹੁਣ ਦੂਜਾ ਉਹ ਕਹਿੰਦੇ ਕਿ ਪਾਰਲੀਮੈਂਟ 'ਚ ਆ ਕੇ ਇਸ ਗੱਲ ਤੇ ਬਹਿਸ ਕਰੋ ਕਿ ਡੋਨਲਡ ਟਰੰਪ ਨੇ ਐਲਾਨ ਕਿਵੇਂ ਕੀਤਾ ਕਿ ਸੀਜ਼ ਫਾਇਰ ਹੋ ਰਿਹਾ।
ਹੂੰ
ਸੋ ਇਹ ਇਹ ਇਸ ਮਸਲੇ ਮਸਲੇ ਨੂੰ ਬਹੁਤ ਵੱਡਾ ਵਿਰੋਧੀ ਧਿਰਾਂ ਨੇ ਬਣਾ ਲਿਆ ਸੰਦੀਪ ਜੀ। ਵਿਰੋਧੀ ਪਾਰਟੀਆਂ ਨੇ ਪ੍ਰੈਸ ਕਾਨਫਰੰਸਾਂ ਕੀਤੀਆਂ ਔਰ ਇਹ ਮਸਲੇ ਨੂੰ ਬਹੁਤ ਵੱਡਾ ਬਣਾ ਕੇ ਲੈ ਕੇ ਗਏ ਨੇ। ਔਰ ਜਿਹੜੇ ਮੈਂ ਜਿਹੜੇ ਕਾਂਗਰਸ ਦਾ ਜਿਹੜਾ ਸੋਸ਼ਲ ਮੀਡੀਆ ਦਾ ਵਰਕ ਹੈ, ਉਹਦੇ ਉਹਦੀ ਕਰਟਸੀ ਤੋਂ ਇੱਕ ਵੀਡੀਓ ਵੀ ਅਸੀਂ ਜ਼ਰੂਰ ਚਲਾਉਂਦੇ ਹਾਂ।
ਹੂੰ
ਮੈਂ ਉਸ ਤੋਂ ਬਾਅਦ ਗੱਲ ਅੱਗੇ ਵਧਾਉਂਦੇ ਹਾਂ। ਇੱਕ ਵਾਰੀ ਸਚਿਨ ਪਾਇਲਟ ਦੀ ਗੱਲ ਸੁਣ ਲਈਏ, ਜਿਹਨੇ ਕਾਂਗਰਸ ਦਾ ਪੱਖ ਰੱਖਿਆ ਬਕਾਇਦਾ ਪ੍ਰੈਸ ਕਾਨਫਰੰਸ ਕਰਕੇ।
और कांग्रेस पार्टी बहुत लंबे समय से इस मांग को करती आई है कि हम लोगों को पार्लियामेंट का एक विशेष सत्र बुलाना चाहिए। आप सबको याद होगा, उन्नीस सौ चौरानवे में कांग्रेस की सरकार में सर्वसम्मति से एक प्रस्ताव पारित किया था, जहां पर पीओके को वापस लेने की सहमति संपूर्ण संसद के सभी सदस्यों ने एक स्वर में ली थी। उन्नीस सौ चौरानवे का जो रेजोल्यूशन है, समय आ गया कि उसको हमें दोबारा दोहराना चाहिए। और इस पूरे प्रकरण में पहलगांव के आतंकी हमले के बाद देश में शायद पहली बार अनप्रेसिडेंटेड और एक तरफा समर्थन भारत सरकार को सब पक्षों से मिला। सभी दल, सभी विचारधारा, एक सौ चालीस करोड़ लोग भारत सरकार के साथ खड़े रहे और हमने साफ कहा था कि पहलगाम में जो आक्रमण हुआ है वो भारत की आत्मा पे आक्रमण है और इसका मुंहतोड़ जवाब देना अति आवश्यक है। सेना ने जो कदम उठाए उस पर हम सबको बड़ा गर्व है और जो आतंकी इलाकों पर, ठिकानों पर जो अटैक करा, उसका हम सबको बहुत संतुष्टि इस बात की है कि हमारी भारत की सेना उस काम को कर पाई। लेकिन अनवेवरिंग, अनप्रेसिडेंटेड सपोर्ट जो भारत सरकार को दिया, मैं समझता हूं कि हमारी जो मांग है उसको सरकार को सुनना चाहिए और एक विशेष सत्र पार्लियामेंट का बुलाना चाहिए। काफी चीजें उसमें डिस्कस होनी भी चाहिए और देश एकजुट है आतंकवाद के खिलाफ और पाकिस्तान के दुस्साहस के खिलाफ, ये संदेश पूरी दुनिया में जाना चाहिए।
ਹੁਣ ਤੁਸੀਂ ਵੇਖੋ ਸੰਦੀਪ ਜੀ, ਇੱਥੇ ਜਿਹੜੀ ਸਭ ਤੋਂ ਵੱਡੀ ਗੱਲ ਹੈ, ਉੱਨੀ ਸੌ ਚੁਰਾਨਵੇਂ ਦੇ ਵਿੱਚ ਜਦੋਂ ਕਾਂਗਰਸ ਦੀ ਸਰਕਾਰ ਸੀ, ਇੱਕ ਮਤਾ ਪਾਸ ਕੀਤਾ ਗਿਆ ਸੀ ਪਾਰਲੀਮੈਂਟ ਦੇ ਵਿੱਚ ਸਰਬ ਸਹਿਮਤੀ ਦੇ ਨਾਲ ਕਿ ਪਾਕਿਸਤਾਨ ਆਕੂਪਾਈਡ ਕਸ਼ਮੀਰ ਹੈ ਜਿਹੜਾ, ਉਹ ਸਾਡਾ ਹੀ ਹੈ, ਅਸੀਂ ਉਹ ਵਾਪਸ ਲੈਣਾ ਹੈ।
ਹੂੰ
ਸੋ ਸਚਿਨ ਪਾਇਲਟ ਔਰ ਰਾਹੁਲ ਗਾਂਧੀ ਕਹਿ ਰਹੇ ਨੇ ਕਿ ਅਸੀਂ ਪਾਰਲੀਮੈਂਟ ਦੇ ਸੈਸ਼ਨ 'ਚ ਦੁਬਾਰਾ ਅਸੀਂ ਪਾਰਲੀਮੈਂਟ ਦੇ ਸੈਸ਼ਨ 'ਚ ਉਸ ਮਤੇ ਨੂੰ ਨਵੇਂ ਸਿਰੇ ਤੋਂ ਵਿਚਾਰੀਏ ਔਰ ਪਾਕਿਸਤਾਨ ਆਕੂਪਾਈਡ ਕਸ਼ਮੀਰ ਅਸੀਂ ਹਾਸਲ ਕਰੀਏ। ਡੋਨਲਡ ਟਰੰਪ ਕਹਿ ਰਹੇ ਨੇ ਕਿ ਅਸੀਂ, ਜਿਹੜਾ ਉਹਨਾਂ ਨੇ ਟਵੀਟ ਕੀਤਾ ਜਿੱਥੋਂ ਰੌਲਾ ਵਧਿਆ, ਡੋਨਲਡ ਟਰੰਪ ਕਹਿ ਰਹੇ ਨੇ ਸੰਦੀਪ ਜੀ ਕਿ ਮੈਂ ਕਸ਼ਮੀਰ ਤੇ ਵੀ ਗੱਲਬਾਤ ਕਰਾਂਗਾ, ਦੋਵੇਂ ਮੁਲਕਾਂ ਨਾਲ ਵਪਾਰ ਵਧਾਵਾਂਗਾ, ਹਜ਼ਾਰਾਂ ਸਾਲ ਪੁਰਾਣਾ ਜਿਹੜਾ ਝਗੜਾ ਦੋਨੇ ਮੁਲਕਾਂ ਦਾ ਮੁਕਾਉਣਾ ਮੈਂ।
ਹੂੰ
ਸੋ ਇਹ ਗੱਲ ਇੱਥੇ ਆ ਕੇ ਖੜ ਗਈ ਹੁਣ ਕਿ ਜਦੋਂ ਡੋਨਲਡ ਟਰੰਪ ਨੇ ਇਹ ਗੱਲ ਤੋਰਤੀ ਕਿ ਕਸ਼ਮੀਰ ਤੇ ਵੀ ਮੈਂ ਗੱਲਬਾਤ ਕਰਾਂਗਾ ਦੋਵੇਂ ਮੁਲਕਾਂ ਦੇ, ਤੇ ਹਮੇਸ਼ਾ ਕਾਂਗਰਸ ਦੀਆਂ ਸਰਕਾਰਾਂ, ਪਿਛਲੀਆਂ ਸਰਕਾਰਾਂ ਦਾ ਇਹ ਏਜੰਡਾ ਰਿਹਾ ਕਿ ਅਸੀਂ ਕਸ਼ਮੀਰ ਦੀ ਗੱਲਬਾਤ ਦੇ ਵਿੱਚ ਕਿਸੇ ਤੀਸਰੀ ਧਿਰ ਨੂੰ ਸ਼ਾਮਲ ਨਹੀਂ ਕਰਨਾ। ਹੁਣ ਨਰਿੰਦਰ ਮੋਦੀ ਦੀ ਦੋਸਤੀ ਵੀ ਹੈ ਡੋਨਲਡ ਟਰੰਪ ਨਾਲ। ਮੈਨੂੰ ਇਹ ਲੱਗਦਾ ਹੈ ਕਿ ਭਾਰਤ ਸਰਕਾਰ ਹੁਣ ਤੱਕ ਕਹਿ ਚੁੱਕੀ ਹੋਣੀ ਹੈ ਕਿ ਅਸੀਂ ਜ਼ਰੂਰ ਗੱਲਬਾਤ ਕਰਾਂਗੇ ਅੱਤਵਾਦ ਦੇ ਵਿਸ਼ੇ ਤੇ, ਅਸੀਂ ਟ੍ਰੇਡ, ਸਾਰੀਆਂ ਡਿਸਕਸ਼ਨਸ ਅਸੀਂ ਕਰ ਸਕਦੇ ਹਾਂ, ਪਰ ਅਸੀਂ ਕਸ਼ਮੀਰ ਤੇ ਗੱਲਬਾਤ ਨਹੀਂ ਕਰਾਂਗੇ ਕਿਸੇ ਵੀ ਕੀਮਤ ਤੇ। ਸੰਦੀਪ ਜੀ, ਭਾਰਤ ਦੀ ਸਰਕਾਰ
ਹੂੰ।
ਕਸ਼ਮੀਰ ਤੇ ਗੱਲ ਨਹੀਂ ਕਰੇਗੀ, ਕਿਉਂਕਿ ਭਾਰਤ ਦਾ ਹਮੇਸ਼ਾ ਇਹ ਦਾਅਵਾ ਰਿਹਾ ਕਿ ਪਾਕਿਸਤਾਨੀ ਆਕੂਪਾਈਡ ਕਸ਼ਮੀਰ ਸਾਡਾ ਹੈ। ਪਰ ਮੈਨੂੰ ਇਹ ਲੱਗਦਾ ਸੰਦੀਪ ਜੀ, ਅੱਜ ਦੇ ਸਮੇਂ 'ਚ ਜਦੋਂ ਪਰਮਾਣੂ ਤਾਕਤਾਂ ਹੋ ਜਾਣ ਮੁਲਕ, ਉਦੋਂ ਕਿਸੇ ਵੀ ਮੁਲਕ ਲਈ ਕਿਸੇ ਦੂਸਰੇ ਮੁਲਕ ਦਾ ਭਾਵੇਂ ਆਪਣਾ ਹੀ ਹਿੱਸਾ ਕੋਈ ਨਾ ਉਹਦੇ ਕੋਲੇ ਹੋਵੇ, ਉਹ ਵਾਪਸ ਲੈਣਾ ਬੜਾ ਔਖਾ ਹੈ। ਜ਼ਮੀਨਾਂ ਪਿੱਛੇ ਜਿਹੜੇ ਮੁਲਕ ਨੇ ਉਹ ਬਹੁਤ ਦੂਰ ਚਲੇ ਜਾਂਦੇ ਨੇ। ਸੋ ਪਰਮਾਣੂ ਹਥਿਆਰ ਬਹੁਤ ਖਤਰਨਾਕ ਚੀਜ਼ਾਂ ਨੇ, ਇਹਨਾਂ ਤੋਂ ਬਚਣ ਦੀ ਲੋੜ ਹੈ। ਮੈਂ ਤਾਂ ਕਹੂੰਗਾ ਸਾਡਾ ਐਕਸ਼ਨ ਮੀਡੀਆ ਔਰ ਪਾਕਿਸਤਾਨ ਦੇ ਕੁਝ ਮੰਤਰੀ ਜਿਨ੍ਹਾਂ ਨੇ ਬੜੀਆਂ ਬੇਵਕੂਫੀ ਭਰੀਆਂ ਗੱਲਾਂ ਕੀਤੀਆਂ ਸੀ ਪਰਮਾਣੂ ਹਥਿਆਰਾਂ ਨੂੰ ਲੈ ਕੇ, ਇਹਨਾਂ ਸਾਰਿਆਂ ਨੂੰ ਨਾਗਾਸਾਕੀ, ਹੀਰੋਸ਼ੀਮਾ ਭੇਜਣਾ ਚਾਹੀਦਾ। ਉੱਥੇ ਇਹਨਾਂ ਨੂੰ ਥੋੜੇ ਦਿਨ ਇਹਨਾਂ ਦੀ ਸੇਵਾ ਪਾਣੀ ਹੋਵੇ ਤਾਂ ਕਿ ਇਹ ਸਮਝ ਸਕਣ ਕਿ ਪਰਮਾਣੂ ਹਥਿਆਰਾਂ ਦਾ ਨੁਕਸਾਨ ਕੀ ਹੁੰਦਾ। ਸੋ ਜਦੋਂ ਪਰਮਾਣੂ ਤਾਕਤਾਂ ਮੁਲਕ ਹੋਣ,
ਪਰ ਉਹੀ ਹੈ ਉਹੀ ਹੈ ਡੱਲਾ ਸਾਹਿਬ, ਗੱਲ ਇੱਕ ਮਿੰਟ, ਕਿ ਅਗਰ ਟਰੰਪ ਸਾਹਿਬ ਇਹ ਫੈਸਲਾ ਕਰਵਾ ਦਿੰਦੇ ਆ ਕਸ਼ਮੀਰ ਵਾਲਾ, ਜਿਹਨੂੰ ਫਿਲਹਾਲ ਸਾਡੀਆਂ ਵਿਰੋਧੀ ਪਾਰਟੀਆਂ ਨਹੀਂ ਮੰਨ ਰਹੀਆਂ, ਤੇ ਜੇ ਉਹ ਇਹ ਫੈਸਲਾ ਕਰਵਾ ਦਿੰਦੇ ਆ ਸਾਰਿਆਂ ਨੂੰ ਨਾਲ ਲੈ ਕੇ ਕਿ ਆਓ ਆਪਾਂ ਬੈਠ ਕੇ ਮਸਲਾ ਹੱਲ ਕਰਦੇ ਹਾਂ, ਤੇ ਇਹਦੇ 'ਚ ਕੋਈ ਮਾੜੀ ਗੱਲ ਵੀ ਨਹੀਂ।
ਸੰਦੀਪ ਜੀ, ਇਹ ਮਸਲਾ ਹੱਲ ਹੋ ਨਹੀਂ ਸਕਦਾ। ਦੇਖੋ, ਭਾਰਤ ਨੇ ਜਦੋਂ ਪਾਰਲੀਮੈਂਟ 'ਚ ਮਤਾ ਪਾਸ ਕਰ ਰੱਖਿਆ ਹੈ ਕਿ ਪਾਕਿਸਤਾਨ ਆਕੂਪਾਈਡ ਕਸ਼ਮੀਰ ਸਾਡਾ ਹੈ, ਜਦੋਂ ਰਿਆਸਤਾਂ ਸਾਡੇ ਮੁਲਕ ਦਾ ਹਿੱਸਾ ਬਣ ਰਹੀਆਂ ਸੀ ਆਜ਼ਾਦੀ ਤੋਂ ਬਾਅਦ, ਜੰਮੂ ਕਸ਼ਮੀਰ ਭਾਰਤ ਦਾ ਹਿੱਸਾ ਬਣਿਆ, ਭਾਵੇਂ ਉਹਨੂੰ ਕੋਈ ਵਿਸ਼ੇਸ਼ ਤਾਕਤਾਂ ਸੀ ਉਦੋਂ, ਭਾਵੇਂ ਧਾਰਾ ਤਿੰਨ ਸੌ ਸੱਤਰ ਵਰਗੀਆਂ ਧਾਰਾਵਾਂ ਦਾ ਜ਼ਿਕਰ ਹੈ, ਪਰ ਜਦੋਂ ਜੰਮੂ ਕਸ਼ਮੀਰ ਭਾਰਤ ਦਾ ਹਿੱਸਾ ਬਣ ਗਿਆ ਸੀ ਤੇ ਜਿਹੜਾ ਹਿੱਸਾ ਪਾਕਿਸਤਾਨ ਨੇ ਕਬਜ਼ਾ ਕਰ ਲਿਆ ਇਸ ਵੇਲੇ, ਉਹਨੂੰ ਪਾਕਿਸਤਾਨ ਆਕੂਪਾਈਡ ਆਕੂਪਾਈਡ ਕਸ਼ਮੀਰ ਕਹਿੰਦੇ ਨੇ। ਅਸਲ 'ਚ ਭਾਰਤ ਦਾ ਹਮੇਸ਼ਾ ਦਾਅਵਾ ਰਿਹਾ ਹੈ, ਮਤੇ ਪਾਸ ਹੋਏ ਪਾਰਲੀਮੈਂਟ ਦੇ ਵਿੱਚ ਕਿ ਉਹ ਸਾਡਾ ਕਸ਼ਮੀਰ ਹੈ। ਸੋ ਕੀ ਪਾਕਿਸਤਾਨ ਉਹ ਦੇਣ ਨੂੰ ਤਿਆਰ ਹੋਏਗਾ? ਸੋ ਅਗਰ ਪਾਕਿਸਤਾਨ ਉਹ ਦੇਣ ਨੂੰ ਤਿਆਰ ਹੁੰਦਾ ਹੈ ਸੰਦੀਪ ਜੀ, ਫੇਰ ਗੱਲ ਅੱਗੇ ਤੁਰੂਗੀ। ਮੈਨੂੰ ਲੱਗਦਾ ਪਾਕਿਸਤਾਨ ਨੇ ਵੀ ਉਹ ਹਿੱਸਾ ਦੇਣ ਨੂੰ ਤਿਆਰ ਨਹੀਂ ਹੋਣਾ। ਸੋ ਮੇਰਾ ਇਹ ਮੰਨਣਾ ਹੈ ਕਿ ਇਹ ਮੁੱਦਾ, ਇਹਦੇ ਨਾਲ ਸਿਆਸਤ ਹੋਰ ਭਖੇਗੀ ਆਉਂਦੇ ਦਿਨਾਂ ਦੇ ਵਿੱਚ। ਇਹ ਸਿਆਸਤ ਹੋਰ ਵੱਡੀ ਸੰਦੀਪ ਜੀ ਸਾਨੂੰ ਵੇਖਣ ਨੂੰ ਮਿਲੇਗੀ ਆਉਂਦੇ ਦਿਨਾਂ ਦੇ ਵਿੱਚ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਇਸ ਮੁੱਦੇ ਦੇ ਉੱਤੇ ਤੁਸੀਂ ਜਿਹੜੀ ਰੋਸ਼ਨੀ ਪਾਈ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਅਸੀਂ ਉਹਨਾਂ ਦਾ ਪੱਖ ਵੀ ਇਸ ਪ੍ਰੋਗਰਾਮ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ ਧੰਨਵਾਦ।